ਮਾਝਾ ਵਰਲਡਵਾਈਡ ਤੇ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਬਿਹਤਰੀਨ ਕਿਤਾਬ ਆਪ ਜੀ ਦੇ ਰੂਬਰੂ ਲੈ ਕੇ ਹਾਜ਼ਰ ਹੋਇਆ। ਕਿਤਾਬ ਦਾ ਨਾਮ ਹੈ ਭਿੰਡਰਾਂ ਵਾਲੇ। ਇਹ ਬਾਇਓਗ੍ਰਾਫੀ ਕਿਤਾਬ ਹੈ ਜਿਹਨੂੰ ਲਿਖਿਆ ਹੈ ਸਰਦਾਰ ਸਤਿੰਦਰਪਾਲ ਸਿੰਘ ਕਪੂਰ ਹੋਰਾਂ ਨੇ। ਔਰ ਇਸ ਕਿਤਾਬ ਦੀ ਖਾਸੀਅਤ ਸਭ ਤੋਂ ਜ਼ਿਆਦਾ ਜੋ ਮੈਂ ਸਮਝਦਾ ਉਹ ਇਹ ਹੈ ਕਿ ਇਹ ਕਿਤਾਬ ਉਸ ਵੇਲੇ ਲਿਖੀ ਔਰ ਛਾਪੀ ਗਈ ਸੀ ਜਦੋਂ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਉਂਦੇ ਸਨ, ਯਾਨੀ ਕਿ ਸਨ 1983 ਦੇ ਵਿੱਚ ਇਹਦਾ ਪਹਿਲਾ ਐਡੀਸ਼ਨ ਛਪਿਆ ਸੀ ਜੋ ਦੋ ਵਾਰ ਪ੍ਰਕਾਸ਼ਿਤ ਹੋਇਆ ਸੀ। ਉਸ ਤੋਂ ਬਾਅਦ ਹੁਣ ਇਹ ਸੋਧੀ ਤੇ ਵਧਾਈ ਹੋਈ ਐਡੀਸ਼ਨ ਹੈ ਜਿਹਨੂੰ ਸਮਰਪਣ ਕੀਤਾ ਆ ਉਹਨਾਂ ਸਿੰਘਾਂ ਨੂੰ ਜਿਨ੍ਹਾਂ ਧਰਮ ਹੇਤ ਸੀਸ ਦਿੱਤੇ ਹੈ। ਇਹ ਸਮਾਂ June 1984 ਤੋਂ ਜਾਂ ਅਪ੍ਰੈਲ 1978 ਤੋਂ ਜੋ ਇੱਕ ਲਹਿਰ ਆਰੰਭ ਹੁੰਦੀ ਹੈ, ਧਰਮ ਯੁੱਧ ਮੋਰਚਾ ਚੱਲਦਾ ਆ, ਜਾਂ June 1984 ਤੋਂ ਫਿਰ ਨਵੰਬਰ 1984 ਤੇ ਫਿਰ 1995 ਤੱਕ ਜੋ ਕੁਝ ਪੰਜਾਬ ਦੀ ਧਰਤੀ ਤੇ ਹੋਇਆ ਉਹ ਬਹੁਤ ਦੁਖਾਂਤ ਭਰਿਆ ਸੀ। ਪਰ ਉਹਦੇ ਕਾਰਨ ਕੀ ਸੀ ਉਹ ਸਾਨੂੰ ਇਸ ਕਿਤਾਬ ਨੂੰ ਪੜ੍ਹਿਆਂ ਪਤਾ ਲੱਗਦਾ ਹੈ। ਇਹਦਾ ਪ੍ਰਵੇਸ਼ ਜਿਹੜਾ ਆ ਉਸ ਵੇਲੇ ਖੁਸ਼ਵੰਤ ਸਿੰਘ ਮੈਂਬਰ ਪਾਰਲੀਮੈਂਟ ਵੱਲੋਂ 15 ਮਾਰਚ 1983 ਨੂੰ ਲਿਖਿਆ ਗਿਆ ਸੀਗਾ। ਔਰ ਇਹਦੇ ਆਰੰਭ ਦੇ ਵਿੱਚ ਉਹ ਸਵਾਲਾਂ ਦੇ ਜ਼ਿਕਰ ਹੈ ਉਹਨਾਂ ਸਵਾਲਾਂ ਦਾ, ਜਿਵੇਂ ਕਿ ਭਿੰਡਰਾਂਵਾਲਾ ਉਸ ਵੇਲੇ ਦੇ ਮੁੱਖ ਮੰਤਰੀ ਦਰਬਾਰਾ ਸਿੰਘ ਦਾ ਏਜੰਟ ਸੀ ਜਾਂ ਗਿਆਨੀ ਜ਼ੈਲ ਸਿੰਘ ਦਾ ਏਜੰਟ ਸੀ, ਤੇ ਜਾਂ ਫਿਰ ਕਿ ਉਹ ਕਾਂਗਰਸ ਦੀ ਉਪਜ ਸੀ, ਜਾਂ ਪੰਜਾਬ ਦੇ ਵਿੱਚ ਉਸ ਵੇਲੇ ਜਿਤਨੇ ਵੀ ਕਤਲ ਹੋ ਰਹੇ ਸਨ ਜਾਂ ਲਾਲਾ ਜਗਤ ਨਰਾਇਣ ਦਾ ਕਤਲ ਦਾ ਮਸਲਾ ਸੀ ਕਿ ਉਹਦੇ ਵਿੱਚ ਕਿਸੇ ਵੀ ਰੂਪ ਦੇ ਵਿੱਚ ਬਾਬਾ ਜਰਨੈਲ ਸਿੰਘ ਹੋਰਾਂ ਦੀ ਸ਼ਮੂਲੀਅਤ ਸੀ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜੇਕਰ ਤੁਹਾਨੂੰ ਨਿਰਪੱਖਤਾ ਦੇ ਨਾਲ ਚਾਹੀਦੇ ਹੋਣ ਤਾਂ ਇਹ ਕਿਤਾਬ ਇੱਕ ਅਹਿਮ ਭੂਮਿਕਾ ਨਿਭਾ ਸਕਦੀ ਹੈ। ਖਾਸੀਅਤ ਇਹ ਹੈ ਕਿ ਜਦੋਂ ਇੱਕ ਆਮ ਮਨੁੱਖ ਲਿਖਦਾ ਆ ਉਹ ਭਾਵੁਕ ਹੋ ਕੇ ਲਿਖਦਾ ਆ, ਪਰ ਇੱਕ ਪੱਤਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨੇ ਨਿਰਪੱਖਤਾ ਦੇ ਨਾਲ ਆਪਣੀ ਜਿਹੜੀ ਲਿਖਤ ਹੈ ਉਹਨੂੰ ਲਿਖਣਾ ਹੁੰਦਾ। ਔਰ ਇਹ ਕਿਤਾਬ ਬਿਲਕੁਲ ਨਿਰਪੱਖਤਾ ਦੇ ਨਾਲ ਲਿਖੀ ਹੋਈ ਹੈ, ਕਿਸੇ ਦਾ ਪੱਖ ਨਹੀਂ ਪੂਰਿਆ ਗਿਆ। ਇਸ ਕਰਕੇ ਇਹ ਕਿਤਾਬ ਜ਼ਿਆਦਾ ਅਹਿਮ ਤੇ ਇਹਦੇ ਵਿੱਚ ਦਿੱਤੀ ਜਾਣਕਾਰੀ ਜ਼ਿਆਦਾ ਸਟੀਕ ਹੋ ਨਿਬੜਦੀ ਹੈ। ਔਰ ਉਹਦੇ ਨਾਲ ਹੀ ਇਹ ਇੱਕ ਇਤਿਹਾਸਕ ਦਸਤਾਵੇਜ਼ ਵੀ ਹੋ ਨਿਬੜਦੀ ਹੈ, ਕਿਉਂਕਿ ਇਸ ਲੇਖਕ ਦੀ ਜਿਹੜੀ ਹੈ ਬਹੁਤ ਸਾਰੀਆਂ ਮੁਲਾਕਾਤਾਂ ਭਿੰਡਰਾਂ ਵਾਲਿਆਂ ਦੇ ਨਾਲ ਹੁੰਦੀਆਂ ਰਹੀਆਂ ਨੇ ਔਰ ਉਹਦੇ ਨਾਲ ਉਹਨਾਂ ਦੇ ਜਿਉਂਦੇ ਜੀ ਇੱਕ ਕਿਤਾਬ ਲਿਖੀ ਔਰ ਪ੍ਰਕਾਸ਼ਿਤ ਕੀਤੀ ਗਈ। ਉਹਦੇ ਨਾਲ ਲੇਖਕ ਜੋ ਹੈ ਉਹ ਅਕਾਲੀ ਪੱਤਰਕਾ ਦੇ ਸਾਬਕਾ ਸੰਪਾਦਕ ਵੀ ਨੇ। ਕੁੱਲ ਮਿਲਾ ਕੇ ਕਿਤਾਬ ਜਿਹੜੀ ਹੈ ਪੰਜ ਹਿੱਸਿਆਂ ਦੇ ਵਿੱਚ ਵੰਡੀ ਹੋਈ ਹੈ। ਪਹਿਲਾ ਹਿੱਸਾ ਭਿੰਡਰਾਂ ਗਾਥਾ ਹੈ, ਦੂਸਰਾ ਹੈ ਭਿੰਡਰਾਂ ਵਾਲੇ, ਤੀਸਰਾ ਹੈ ਨਿਰੰਕਾਰੀ ਪ੍ਰਪੰਚ ਤੇ ਚੌਥਾ ਹੈ ਜਰਨੈਲ ਸਿੰਘ, ਪੰਜਵਾਂ ਹੈ ਹਮਲੇ ਪਿੱਛੋਂ ਟਕਸਾਲ ਦੀ ਭੂਮਿਕਾ। ਜੋ ਜਰਨੈਲ ਸਿੰਘ ਵਾਲਾ ਵਾਕਿਆ ਹੈ ਤਕਰੀਬਨ 77 ਪੇਜ ਤੋਂ ਲੈ ਕੇ 246 ਪੰਨਿਆਂ ਤੱਕ ਇਹ ਬਹੁਤ ਅਹਿਮ ਜਾਣਕਾਰੀ ਰੱਖਦਾ ਹੈ। ਇਹਦੇ ਵਿੱਚ ਸੰਤ ਜਰਨੈਲ ਸਿੰਘ ਜੀ ਹੋਣਾਂ ਦਾ ਨਿੱਜੀ ਜੀਵਨ, ਨਿਰੰਕਾਰੀ ਸਿੱਖ ਸਾਕਾ, ਗੁਰਦੁਆਰਾ ਚੋਣਾਂ, ਗੁਰਬਚਨ ਸਿੰਘ ਨਿਰੰਕਾਰੀ ਦਾ ਕਤਲ, ਸਿੱਖ ਹੱਕਾਂ ਦੇ ਪਹਿਰੇਦਾਰ ਵਜੋਂ ਲਾਲਾ ਜਗਤ ਨਰਾਇਣ ਦਾ ਕਤਲ ਤੇ ਦਰਬਾਰਾ ਸਿੰਘ ਦਾ ਸਿੱਖਾਂ ਉੱਤੇ ਜ਼ੁਲਮ, ਪੰਥਕ ਏਕਤਾ ਦੇ ਯਤਨ, ਸਿਆਸੀ ਰੌਲ ਘਚੋਲਾ, ਧਰਮ ਯੁੱਧ ਮੋਰਚਾ ਅਤੇ ਭਿੰਡਰਾਂ ਵਾਲੇ ਔਰ ਆਖਰੀ ਫਤਿਹ ਤੇ ਫਿਰ ਦਰਬਾਰ ਸਾਹਿਬ ਉੱਤੇ ਹਮਲਾ ਤੇ ਅੰਤਮ ਰਸਮਾਂ। ਇਹ ਕਿਤਾਬ ਉਸ ਵੇਲੇ ਦੇ ਸਰਕਾਰੀ ਤੰਤਰ ਜਾਂ ਸਰਕਾਰੀ ਸਾਜ਼ਿਸ਼ਾਂ ਦੇ ਵੀ ਬੜੇ ਵੱਡੇ ਪੱਧਰ ਤੇ ਪੋਲ ਖੋਲ੍ਹਦੀ ਹੈ। ਉੱਥੇ ਬਹੁਤ ਸਾਰੀਆਂ ਉਸ ਸਮੇਂ ਦੌਰਾਨ ਜੋ ਨਵੀਆਂ ਜਥੇਬੰਦੀਆਂ ਬਣੀਆਂ, ਉਹਨਾਂ ਬਾਰੇ ਵੀ ਸਟੀਕ ਜਾਣਕਾਰੀ ਹੈ। ਉਹਦੇ ਨਾਲ ਜੋ ਕੁਝ ਪੰਜਾਬ ਦੀ ਸੀਨੇ ਉੱਤੇ, ਪੰਜਾਬ ਦੀ ਧਰਤੀ ਉੱਤੇ ਵਾਪਰ ਰਿਹਾ ਸੀ, ਉਹਨੂੰ ਨਿਰਪੱਖਤਾ ਦੇ ਨਾਲ ਪੇਸ਼ ਕੀਤਾ ਹੈ ਤੇ ਪਾਠਕ ਪੜ੍ਹਦੇ ਪੜ੍ਹਦੇ ਆਪ ਹੀ ਸੱਚ ਦੇ ਬਹੁਤ ਨੇੜੇ ਪਹੁੰਚ ਜਾਂਦਾ ਹੈ। ਫਿਰ ਉਹਦੇ ਵਿੱਚ ਕਿਉਂਕਿ ਭਾਵੁਕਤਾ ਨਹੀਂ ਹੈ, ਕੇਵਲ ਸਟੀਕ ਜਾਣਕਾਰੀ ਹੈ, ਉਸ ਮਾਹੌਲ ਨੂੰ ਸਮਝਣ ਦੇ ਵਾਸਤੇ ਇਹ ਕਿਤਾਬ ਹੈ ਉਹ ਬਿਲਕੁਲ ਪੂਰੀ ਤਰ੍ਹਾਂ ਸਫਲ ਹੁੰਦੀ ਹੈ ਇਤਿਹਾਸਕ ਦਸਤਾਵੇਜ਼ ਦੇ ਵਜੋਂ। ਤੇ ਭਵਿੱਖ ਦੇ ਵਿੱਚ ਵੀ ਜੇ ਕੋਈ ਜਗਿਆਸੂ ਜਾਂ ਕੋਈ ਖੋਜੀ ਉਸ ਮਸਲੇ ਉੱਤੇ ਵੀ 1978 ਤੋਂ ਲੈ ਕੇ 1984 ਤੱਕ ਆਖਰ ਹੋਇਆ ਕੀ ਤੇ ਉਸ ਤੋਂ ਬਾਅਦ ਦਾ ਘਟਨਾਕ੍ਰਮ ਉਹਦੇ ਬਾਰੇ ਜਾਣਨਾ ਹੋਵੇ ਤਾਂ ਉਹਦੇ ਵਾਸਤੇ ਇਹ ਕਿਤਾਬ ਜਿਹੜੀ ਹੈ ਲਾਹੇਵੰਦ ਹੋ ਸਕਦੀ ਹੈ। ਮੈਂ ਸਮਝਦਾ ਬਈ ਹਰ ਸਿੱਖ ਪਰਿਵਾਰ ਦੇ ਵਿੱਚ ਵੀ ਇਹ ਕਿਤਾਬ ਹੋਣੀ ਚਾਹੀਦੀ ਹੈ ਤਾਂ ਕਿ ਸਾਨੂੰ ਆਪਣੇ ਉਹਨਾਂ ਮਹਾਨ ਗੁਰਸਿੱਖ ਸ਼ਹੀਦਾਂ ਦਾ ਪਤਾ ਲੱਗੇ ਜੋ ਕਹਿਣੀ ਕਥਨੀ ਦੇ ਪੂਰੇ ਰਹੇ ਤੇ ਉਹਨਾਂ ਦੀਆਂ ਅਸਲ ਵਿੱਚ ਮੰਗਾਂ ਕੀ ਸੀ, ਜਾਂ ਉਹਨਾਂ ਦੀ ਜਿਹੜੀ ਹੈ ਸੰਵਿਧਾਨ ਦੇ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਦੀਆਂ ਮੰਗਾਂ ਕੀ ਸੀ ਔਰ ਕਿਹਦੇ ਬਾਰੇ ਸੀ। ਉਹਦੇ ਵਿੱਚ ਕੀ ਕੇਵਲ ਸਿੱਖਾਂ ਨੂੰ ਫਾਇਦਾ ਸੀ ਜਾਂ ਪੰਜਾਬ ਵਿੱਚ ਵਸਣ ਵਾਲੇ ਹਰ ਬਾਸ਼ਿੰਦੇ ਦਾ ਉਤਨਾ ਹੀ ਫਾਇਦਾ ਸੀਗਾ। ਉਹ ਸਾਰੀ ਜਾਣਕਾਰੀ ਇਸ ਕਿਤਾਬ ਦੇ ਰਾਹੀਂ ਸਾਨੂੰ ਪ੍ਰਾਪਤ ਹੁੰਦੀ ਹੈ। ਸੋ ਇਹ ਸੀ ਜੀ ਅੱਜ ਦੀ ਕਿਤਾਬ ਭਿੰਡਰਾਂ ਵਾਲੇ, ਪ੍ਰਕਾਸ਼ਕ ਨੇ ਸਿੰਘ ਬ੍ਰਦਰਸ ਔਰ ਕੀਮਤ ਹੈ 495 ਰੁਪਏ, ਪੰਨੇ ਨੇ ਤਕਰੀਬਨ ਇਹਦੇ 280। ਸੋ ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਕਿਤਾਬ ਨਾਲ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।